ਅੱਜ ਤੁਹਾਨੂੰ ਬਰਨਾਲੇ ਲੈ ਕੇ ਆਇਆ, ਬੌਸ ਦਾ ਸਰਵਿਸ ਸੈਂਟਰ ਨਵਾਂ ਖੁੱਲਿਆ। ਗੱਡੀਆਂ ਦੀ ਸਰਵਿਸ ਤੁਸੀਂ ਇੱਥੇ ਕਰਵਾ ਸਕਦੇ ਹੋਗੇ ਜਾਂ ਗੱਡੀਆਂ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਰਿਪੇਅਰ ਹੈਗੀ, ਤੁਸੀਂ ਉਹ ਵੀ ਕਰਵਾ ਸਕਦੇ ਹੋਗੇ। ਤੇ ਇਸ ਸਰਵਿਸ ਸੈਂਟਰ ਦੀ ਆਪਾਂ ਖਾਸ ਗੱਲ ਕਰੀਏ, ਜਿੱਦਾਂ ਬੌਸ ਕੰਪਨੀ ਨੂੰ ਤੁਸੀਂ ਸਾਰੇ ਜਾਣਦੇ ਹੋ ਵੀ ਬੌਸ ਦੇ ਵਿੱਚ ਲੁਬਰੀਕੈਂਟਸ ਵੀ ਆਉਂਦੇ ਨੇ ਜਾਂ ਗੱਡੀਆਂ ਦੇ ਵਿੱਚ ਯੂਜ਼ ਹੋਣ ਵਾਲੇ ਜਿੱਦਾਂ ਵਾਈਪਰ ਹੋ ਗਏ, ਬ੍ਰੇਕ ਪੈਡਸ ਹੋ ਗਏ, ਫਿਲਟਰ ਹੋ ਗਏ, ਠੀਕ ਹੈ, ਡੀਜ਼ਲ ਫਿਲਟਰ ਹੋ ਗਏ, ਆਇਲ ਫਿਲਟਰ ਹੋ ਗਏ, ਠੀਕ ਹੈ, ਏਅਰ ਫਿਲਟਰ ਹੋ ਗਏ, ਹਰ ਤਰ੍ਹਾਂ ਦੀਆਂ ਚੀਜ਼ਾਂ ਬੌਸ ਦੀਆਂ ਆਉਂਦੀਆਂ ਨੇ। ਆਪਾਂ ਕਹਿ ਦਈਏ ਵੀ ਕੋਈ ਵੀ ਗੱਡੀ, ਕਿਸੇ ਵੀ ਬ੍ਰਾਂਡ ਦੀ ਗੱਡੀ ਹੋਵੇ, ਉਹ ਬੌਸ ਦੀ ਪਾਰਟਸ ਤੋਂ ਬਿਨਾਂ ਉਹ ਗੱਡੀ ਅਧੂਰੀ ਹੈਗੀ, ਠੀਕ ਹੈ। ਤੇ ਕੋਈ ਵੀ ਗੱਡੀ ਹੋਵੇ ਕਿਸੇ ਵੀ ਕੰਪਨੀ ਦੀ, ਤੇ ਜੇ ਕੋਈ ਉਹਦੇ ਵਿੱਚ ਫਾਲਟ ਆਇਆ ਗਾ ਤਾਂ ਉਹਨੂੰ ਸਕੈਨ ਕਰਨ ਵਾਸਤੇ ਸਪੈਸ਼ਲ ਜਿਹੜੀ ਡਿਵਾਈਸ ਹੈਗੀ, ਬੌਸ ਦਾ ਹੀ ਇਹ ਟੂਲ ਹੈਗਾ, ਤਾਂ ਇਹਦੇ ਵਿੱਚ ਪਤਾ ਲੱਗ ਜੂਗਾ ਵੀ ਗੱਡੀ ਦੇ ਵਿੱਚ ਤੁਹਾਡੀ ਦੇ ਵਿੱਚ ਕੀ ਫਾਲਟ ਆ। ਤੇ ਇੱਥੇ ਹੁਣ ਬਰਨਾਲੇ ਦੇ ਵਿੱਚ ਤੁਹਾਨੂੰ ਬੌਸ ਦਾ ਅਫੀਸ਼ੀਅਲ ਜਿਹੜਾ ਸਰਵਿਸ ਸੈਂਟਰ ਖੁੱਲ੍ਹਿਆ ਹੈਗਾ, ਉਹਦੀ ਵੀਡੀਓ ਮੈਂ ਤੁਹਾਨੂੰ ਦਿਖਾ ਰਿਹਾ ਗਾ ਵੀ ਬੌਸ ਦੇ ਵਿੱਚ ਜਿੱਦਾਂ ਮਤਲਬ ਹੁਣ ਫੋਰ ਵੀਲਰ ਵਾਸਤੇ ਬੈਟਰੀਆਂ ਆਉਂਦੀਆਂ ਨੇ, ਓਰੀਜਨਲ ਬੈਟਰੀ ਵੀ ਤੁਸੀਂ ਇੱਥੋਂ ਪਰਚੇਜ ਕਰ ਸਕਦੇ ਹੋ। ਸਰਵਿਸ ਵਾਸਤੇ ਜਿੰਨੇ ਵੀ ਲੁਬਰੀਕੈਂਟ ਨੇਗੇ, ਕਿਸੇ ਮਰਜ਼ੀ ਕੰਪਨੀ ਦੀ ਗੱਡੀ ਹੈ, ਵੀ ਆਪਾਂ ਕਹਿ ਦਈਏ ਮਰੂਤੀ ਹੋ ਗਈ, ਹੁੰਡਾਈ ਹੋ ਗਈ, ਫੋਰਡ ਹੋ ਗਈ, BMW ਹੋ ਗਈ, ਹੈ ਨਾ, ਕੋਈ ਵੀ ਕਿਸੇ ਮਰਜ਼ੀ ਕੰਪਨੀ ਦਾ, ਮਰਸੀਡੀਜ਼ ਕੋਈ ਵੀ ਹੈ, ਉਹ ਸਾਰੀਆਂ ਕੰਪਨੀਆਂ ਦਾ ਪਾਰਟਸ ਤੁਹਾਨੂੰ ਇੱਥੋਂ ਮਿਲ ਜੂਗਾ, ਠੀਕ ਹੈ, ਚਾਹੇ ਉਹ ਕੋਈ ਵੀ ਪਾਰਟਸ ਨੇਗੇ। ਦੂਜੀ ਗੱਲ, ਜੇ ਤੁਸੀਂ ਬੌਸ ਦਾ ਪਾਰਟ ਨਹੀਂ ਲਵਾਉਣਾ ਹੈਗਾ ਤਾਂ ਤੁਸੀਂ ਜਿਹੜਾ ਓਰੀਜਨਲ ਪਾਰਟ ਕੰਪਨੀ ਦਾ ਵੀ ਜੇ ਤੁਸੀਂ ਲਵਾਉਣਾ ਗਾ, ਉਹ ਵੀ ਤੁਹਾਨੂੰ ਇੱਥੋਂ ਮਿਲੂਗਾ। ਤਾਂ ਹਰ ਤਰ੍ਹਾਂ ਦਾ ਪਾਰਟ ਤੁਹਾਨੂੰ ਇੱਥੋਂ ਅਵੇਲੇਬਲ ਮਿਲੂਗਾ। ਕੁਛ ਕੁ ਪਾਰਟ ਮੈਂ ਇੱਥੇ ਸਾਹਮਣੇ ਡਿਸਪਲੇ ਵਾਸਤੇ ਰਖਵਾਏ ਨੇਗੇ, ਜਿੱਦਾਂ ਆਇਲ ਹੋ ਗਏ, ਜਿਹੜਾ ਸਰਵਿਸ ਦੇ ਵਿੱਚ ਮੇਨ ਤੌਰ ਤੇ ਯੂਜ਼ ਹੋਣ ਵਾਲੀਆਂ ਚੀਜ਼ਾਂ ਨੇ ਨਾ। ਆਹ ਵੇਟਿੰਗ ਏਰੀਆ ਤੁਹਾਡੇ ਵਾਸਤੇ ਬਣਿਆ ਹੋਇਆ ਹੈਗਾ, ਆਰਾਮ ਨਾਲ ਬੈਠ ਕੇ ਬੰਦਾ ਵੇਟ ਕਰ ਸਕਦਾ ਹੈਗਾ। ਲੋਕੇਸ਼ਨ ITI ਚੌਂਕ ਤੋਂ ਜਦੋਂ ਆਪਾਂ ਬਾਬਾ ਗਾਂਧਾ ਸਕੂਲ ਕੋਲ ਦੀ ਲੰਘਦੇ ਆਂਗੇ, ਧਨੌਲਾ ਰੋਡ ਜਿਹੜਾ ਵੱਜਦਾ ਨਾ, ਤਾਂ ਉੱਥੇ ਤੁਹਾਨੂੰ ਬੌਸ ਦਾ ਇੱਕ ਬੋਰਡ ਲੱਗਿਆ ਹੋਇਆ ਮਿਲੂਗਾ। ਇਸ ਬੋਰਡ ਤੋਂ ਤੁਸੀਂ ਟਰਨ ਕਰਦਾ, ਜੇ ਤੁਸੀਂ ITI ਚੌਂਕ ਵੱਲੋਂ ਆ ਰਹੇ ਹੋ ਤਾਂ ਤੁਸੀਂ ਰਾਈਟ ਸਾਈਡ ਨੂੰ ਟਰਨ ਕਰਨਾ ਗਾ, ਜੇ ITI ਚੌਂਕ ਵੱਲ ਨੂੰ ਅੰਡਰਬ੍ਰਿਜ ਕਰਨੀ ਹੋ, ਮਤਲਬ ITI ਚੌਂਕ ਵੱਲ ਨੂੰ ਜਾ ਰਹੇ ਹੋ, ਤਾਂ ਤੁਸੀਂ ਲੈਫਟ ਸਾਈਡ ਜਿਹੜਾ ਟਰਨ ਕਰਨਾ ਗਾ। ਤਾਂ ਸਾਹਮਣੇ ਤੁਹਾਨੂੰ ਬੌਸ ਦਾ ਲੋਗੋ ਲੱਗਿਆ ਮਿਲ ਜੂਗਾ। ਤੇ ਬਾਕੀ ਜ਼ਿਆਦਾ ਜਾਣਕਾਰੀ ਵਾਸਤੇ ਜਿਹੜਾ ਨੰਬਰ ਸਕਰੀਨ ਤੇ ਆ, ਤੁਸੀਂ ਉਹਦੇ ਤੇ ਕਾਲ ਕਰ ਸਕਦੇ ਹੋ। ਜੇ ਕੋਈ ਤੁਸੀਂ ਸਰਵਿਸ ਦਾ ਪਤਾ ਕਰਨਾ ਵੀ ਕਿੰਨੀ ਕੁ ਕੋਸਟਿੰਗ ਆਊਗੀ ਕਿਹੜੀ ਗੱਡੀ ਦੀ, ਤਾਂ ਹਰ ਤਰ੍ਹਾਂ ਦੀ ਜਾਣਕਾਰੀ ਤੁਸੀਂ ਇਸ ਨੰਬਰ ਤੋਂ ਲੈ ਸਕਦੇ ਹੋਗੇ। ਮਤਲਬ ਤੁਹਾਨੂੰ ਪੂਰੀ ਫੁੱਲ ਕੁਆਲਿਟੀ ਦਾ ਸਮਾਨ ਹੈਗਾ ਜਿਹੜਾ ਮਿਲੂਗਾ। ਬੌਸ ਦੀ ਕੁਆਲਿਟੀ ਨੂੰ ਤੁਸੀਂ ਮਤਲਬ ਮੋਸਟਲੀ ਹਰ ਇੱਕ ਬੰਦਾ ਜਾਣਦਾ ਹੀ ਹੈ।